ਦਿੱਲੀ 'ਚ ਇਲੈਕਸ਼ਨ ਹੋਇਆ, ਬੀਜੇਪੀ ਜਿੱਤੀ ਆ।
ਹੂੰ, ਜਿੱਤੀ।
ਜਿੱਤੀ ਆ ਨਾ?
ਹੂੰ।
ਸੱਠ ਪਰਸੈਂਟ ਉੱਥੇ ਪੰਜਾਬੀ ਆ।
ਹੂੰ।
ਇਹ ਪੰਜਾਬ ਦੇ ਸਿੱਖਾਂ ਦੇ ਕਰੈਕਟਰ ਨੂੰ, ਸਿੱਖਾਂ ਨੂੰ ਵੋਟ ਪਈ ਆ ਇਹ।
ਹੂੰ, ਓਕੇ, ਸੱਠ ਪਰਸੈਂਟ ਸਿੱਖ ਆ, ਓਕੇ।
ਸਿੱਖ ਚਿਹਰਾ, ਕਿਉਂਕਿ ਮਨਜਿੰਦਰ ਸਿਰਸੇ ਤੋਂ ਬਿਆਨ ਦਵਾਉਂਦੇ ਰਹੇ ਵੀ ਮੈਂ ਗਾਰਡਨ ਨੂੰ ਐ ਬਣਾ ਦੂੰ, ਜੋ ਕਰ ਦੂੰ, ਐ ਕਰ ਦੂੰ, ਏਰੀਆ ਨੂੰ ਮੈਂ ਫਲਾਣੇ ਕਚਰੇ ਚ ਆਇਆ ਸੀ, ਐ ਕਰਤਾ।
ਹਾਂ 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 ਹਾਂ।
ਸਿੱਖਾਂ ਦੀ ਜਿੱਤ ਹੋਈ ਆ ਤੇ ਖਾਸ ਕਰਕੇ ਗੱਲ ਤੇ ਸੱਠ ਪਰਸੈਂਟ ਪੰਜਾਬੀ ਆ, ਮਤਲਬ ਇਹ ਜ਼ਿਆਦਾ ਪੰਜਾਬ ਦੇ ਆ ਉੱਥੇ।
ਹੂੰ। ਪੰਜਾਬ ਦੇ ਆ।
ਸੱਠ ਬੰਦੇ ਸੌ ਚੋਂ ਪੰਜਾਬ ਦੇ ਆ, ਇਹਨਾਂ ਦੀ ਹੋਈ ਜਿੱਤ ਹੋਈ ਆ।
ਅੱਧ ਤੋਂ ਵੱਧ, ਹਾਂ।
ਤੇ ਉਹਨਾਂ ਨੇ ਵੇਖ ਲਓ ਕਿਤੇ ਮਨਜਿੰਦਰ ਸਿਰਸੇ ਨੂੰ ਕਿਸੇ ਹਿੱਸੇ 'ਚ ਰੱਖਿਆ ਉਹਨਾਂ ਨੇ?
ਹੂੰ ਹੂੰ।
ਕਿੱਡਾ ਕੁ ਉਚਾਰਿਆ, ਕਿੱਡਾ ਕੁ ਨੂੰ ਮਤਲਬ ਹਾਈਲਾਈਟ ਕੀਤਾ, ਕਿੱਡਾ ਕੁ ਉੱਚਾ ਅਹੁਦਾ ਦਿੱਤਾ ਉਹਨੂੰ।
ਹਾਂ ਹਾਂ।
ਮਸਲਾ ਇਹ ਵੀ ਸਿੱਖ ਬੰਦਾ, ਸਿੱਖ ਚਿਹਰਾ ਜੇ ਕਹਿੰਦਾ ਵੀ ਮੈਂ ਸਿਆਸਤ 'ਚ ਵੜ ਕੇ ਕੁਝ ਬਦਲ ਦੂੰਗਾ ਜਾਂ ਕੁਝ ਕਰ ਦੂੰਗਾ, ਇਹ ਕੁਝ ਨਹੀਂ ਕਰ ਸਕਦਾ।
ਹਾਂ ਹਾਂ ਹਾਂ, ਚੇਂਜ ਕਰ ਦੂੰਗਾ ਕੁਛ, ਹਾਂ।
ਇੰਨੀ ਕੁ ਆਪਣੀ ਮਤਲਬ ਉੱਥੇ ਆਪਣੀ ਔਕਾਤ ਤਾਂ ਬਹੁਤ ਵੱਡੀ ਆ, ਅਕਾਲ ਪੁਰਖ ਨੇ ਬਖਸ਼ੀ ਆ, ਮਤਲਬ ਇਹ ਚਿਹਰਿਆਂ ਦੀ ਉੱਥੇ ਕਿੰਨੀ ਕੁ ਔਕਾਤ ਤੂੰ ਆਪ ਸਮਝ ਲਾ, ਤੇ ਉਹਨਾਂ ਦੀ ਗਾਂਹ ਬਰਤਾਨੀਆ ਅਮਰੀਕਾ ਮੂਹਰੇ ਕੀ ਔਕਾਤ ਆ।
ਹਾਂ ਹਾਂ ਹਾਂ, ਪਰ ਉਹ ਉਹ ਹਾਂ, ਕਿੰਨੀ ਕੁ ਆ, ਹਾਂ। ਹੂੰ
ਮਸਲਾ ਮੈਂ ਕੀ ਕਹਿੰਦਾ ਵੀ ਆਪਣੇ ਸਾਡੇ ਮਾਈਂਡ ਆ ਨਾ, ਇਹਨਾਂ ਨੂੰ ਫਿਰ ਕਨਵਰਟ ਕਿਵੇਂ ਕਰਦੇ ਆ, ਅਸੀਂ ਨਾ ਡੂੰਘੇ ਤੌਰ ਤੇ ਸੋਚਦੇ ਹੀ ਨਹੀਂਗੇ।
ਹੂੰ ਹੂੰ
ਹੁਣ ਦੇਖੋ, ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਆ, ਦਿੱਲੀ 'ਚ ਇਹਨਾਂ ਦੀ ਹਾਰ ਹੋਈ, ਇਹਦੇ ਆਉਣ ਕਰਕੇ ਨਹੀਂ ਇਹਨਾਂ ਨੇ ਐਂ ਕਰਤਾ ਵੀ ਉੱਥੇ ਹਾਰ ਹੋਈ ਆ ਤਾਂ ਕਰਕੇ ਇਹਨਾਂ ਨੇ ਪੰਜਾਬ ਦੇ ਵਿੱਚ ਕੰਮ ਚਲਾਤਾ ਵੀ ਚਿੱਟਾ ਬੰਦ ਕਰਾ ਦਿਓ ਕਰਾ, ਹੁਣ ਨਸ਼ਾ ਬੰਦ ਕਰਾ ਦਿਓ, ਵੀ ਅਸੀਂ ਉੱਠਣਾ, ਅਸੀਂ ਕੰਮ ਕਰਨਾ।
ਹੂੰ। ਹਾਂ ਹਾਂ ਹਾਂ। ਜਿਹੜਾ ਹੁਣ ਹਾਂ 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 ਹਾਂ।
ਇਹ ਮਾਈਂਡ ਵੇਖੋ ਕਿਵੇਂ ਕਿਹੜੇ ਹਿਸਾਬ ਨਾਲ ਤੋਂ ਆਪਣੇ ਮਾਈਂਡ ਨੂੰ ਕੀਤਾ ਜਾਂਦਾ। ਅੱਛਾ, ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਅੱਜ ਤੱਕ ਇਹ ਆਵਾਜ਼ ਉੱਠੀ ਅ, ਨਸ਼ਾ ਬੰਦ ਕਰਨ ਦਾ ਐਕਸ਼ਨ ਲਿਆ ਪਹਿਲਾਂ?
ਹੂੰ ਹੂੰ। ਨਹੀਂ।
ਇਹ ਤਾਂ ਪੈਂਤੀ ਸੱਠ ਵੀ ਲੈ ਸਕਦੇ ਸੀ ਐਕਸ਼ਨ।
ਹੂੰ ਹੂੰ
ਇਹ ਮਸਲਾ ਵੇਖੋ ਕੀ ਆ, ਕੇਜਰੀਵਾਲ ਦੀ ਉੱਥੋਂ ਹਾਰ ਹੋਈ, ਕੇਜਰੀਵਾਲ ਨੂੰ ਪੰਜਾਬ 'ਚ ਵਾੜਿਆ ਵੀ ਕਿਸੇ ਦਾ ਮਾਈਂਡ ਹੀ ਨਾ ਇੱਧਰ ਆਵੇ ਵੀ ਇਹਨੂੰ ਤੁਸੀਂ ਇਹ ਕਿਹੜੇ ਮਸਲੇ 'ਚ ਪੰਜਾਬ 'ਚ ਆਇਆ ਬਈ, ਕੀ ਇਹ ਮੰਤਰੀ ਆ, ਕੋਈ ਕੁਛ ਆ, ਕੀ ਆ, ਸੁਪਰੀਮੋ ਆਪਦਾ ਉੱਥੇ ਰਹਿ ਕੇ ਕਰੇ ਜੋ ਕੁਛ ਕਰ ਸਕਦਾ।
ਹੂੰ। ਹਾਂ। ਉੱਥੇ ਰਹਿ ਕੇ, ਹਾਂ।
ਵੀ ਇਹ ਸਵਾਲ ਨਾ ਉਠਾਉਣ ਵੀ ਇਹ ਕਿਹੜੇ ਹਿਸਾਬ ਨਾਲ ਆ, ਇੰਨੀ ਸਾਡੀ ਸਿਕਿਉਰਿਟੀ ਗਈ ਆ, ਇੰਨਾ ਤੁਸੀਂ ਤੇ ਡੇਲੀ ਖਰਚ ਹੋਣਾ।
ਹੂੰ ਹੂੰ ਹੂੰ
ਵੇਖੋ ਉੱਥੇ ਫਿਰ ਇਹ ਆਹ ਚੀਜ਼ ਤੇਜ਼ ਤੇਜ਼ ਕਰਤੀ,
ਹੂੰ, ਪੁਆਇੰਟ।
ਨਸ਼ੇ ਵੱਲ ਪੈ ਗਏ। ਨਸ਼ੇ ਵੱਲ ਤਾਂ ਪਹਿਲਾਂ ਵੀ ਪੈ ਸਕਦੇ ਸੀ, ਨਸ਼ੇ ਵੱਲ ਤਾਂ ਪਹਿਲਾਂ ਵੀ ਪੈ ਸਕਦੇ ਸੀ।
ਹਾਂ, ਪਹਿਲਾਂ ਪੈ ਸਕਦੇ।
ਤੇ ਬਿਆਨ ਕੀ ਆਉਂਦਾ, ਪ੍ਰਗਟ ਸਿੰਘ ਸਾਰੇ ਇੱਕੋ ਜਿਹੇ ਆ। ਇਹ ਪ੍ਰਗਟ ਸਿੰਘ ਕਾਂਗਰਸ ਵਾਲਾ ਉਹ ਕੀ ਕਹਿੰਦਾ, ਆਪਾਂ ਨਾ ਜੀ ਪੁਲਿਸ ਨੂੰ ਢਿੱਲ ਦੇਤੀ ਆ, ਸਾਡੀ ਇਹ ਗਲਤੀ ਸਾਨੂੰ ਮੰਨ ਲੈਣਾ ਚਾਹੀਦਾ ਸੰਸਦ ਦੇ ਵਿੱਚ, ਉਹ ਕਹਿੰਦਾ ਦੱਸਦਾ ਵੀ ਅਸੀਂ ਅਸੀਂ ਭੁੱਲ ਵੀ ਢਿੱਲ ਦਿੱਤੀ ਆ ਵੀ ਕਾਨੂੰਨ ਤੁਹਾਡੇ ਪਿਓ ਦਾ ਜਾਂ ਪੁਲਿਸ ਤੁਹਾਡੇ ਪਿਓ ਦੇ ਅੰਡਰ ਆ।
ਹੂੰ ਹੂੰ। ਹਾਂ। ਅੱਛਾ, ਹਾਂ ਹਾਂ, ਓਕੇ ਓਕੇ ਓਕੇ, ਹਾਂ। ਹੂੰ। ਹਾਂ ਹਾਂ।
ਮਸਲਾ ਕੀ ਵੀ ਹੁਣ ਅਸੀਂ ਪ੍ਰੈਸ਼ਰ ਪਾਉਣਾ, ਆਹ ਕੰਮ ਕਰਕੇ ਨਾਟਕ ਕਰਕੇ ਵਿਖਾਉਣਾ। ਬਈ ਮੈਂ ਇਹ ਕਹਿੰਦਾ ਸੀ ਵੀ ਮਾਈਂਡ ਵੇਖੋ ਕਿਹੜੇ ਹਿਸਾਬ ਨਾਲ ਬਦਲ ਦਿੰਦੇ ਲੋਕਾਂ ਦਾ।
ਵਾਸ਼ ਕੀਤੇ ਹੁੰਦੇ ਆ, ਹੂੰ।
ਨਹੀਂ, ਉਹ ਗੱਲ ਕਰਨ ਦਾ ਤਰੀਕਾ ਵੇਖੋ, ਜਿਹਨੂੰ ਦੀਪ ਕਹਿੰਦਾ ਹੁੰਦਾ ਸੀ, ਵਰਤਾਂਤ ਸਿਰਜਣ ਦੀ ਲੋੜ ਆ।
ਹਾਂ ਹਾਂ ਹਾਂ, ਦੀਪ ਬਾਈ, ਹਾਂ।
ਵਰਤਾਂਤ ਕੀ ਹੁੰਦਾ?
ਹਾਂ।
ਜਿਹੜਾ ਕੁਝ ਵਾਪਰ ਰਿਹਾ ਹੋਵੇ ਅੱਖਾਂ ਸਾਹਮਣੇ, ਉਹ ਜਿਹਾ ਮਾਹੌਲ ਸਮਾਜ ਉਹ ਜਿਹਾ ਵਿੱਚ ਬਣ ਜਾਂਦਾ, ਉਹ ਜਿਹਾ ਮਾਈਂਡ ਸੈੱਟ।
ਹੂੰ। ਹਾਂ।
ਸਾਡੇ 'ਚ ਸਭ ਤੋਂ ਵੱਡੀ ਗੱਲ ਇਹ ਹੈ, ਸਾਨੂੰ ਵਰਤਾਂਤ ਨਹੀਂ ਸਿਰਜਣਾ ਆਉਂਦਾ।
ਨਹੀਂ ਆਉਂਦਾ। ਹੂੰ
ਸਿਰਜ ਵੀ ਲੈਂਦੇ ਆ, ਉਹ ਘੜਨਾ ਨਹੀਂ ਆਉਂਦਾ। ਜਾਂ ਤਾਂ ਕੋਈ ਆਪਦੇ ਡਿੱਕਾ ਪਾ ਜਾਂਦੇ, ਕੋਈ ਆਪਦੇ ਆਪਦੇ ਨੂੰ ਮਾਰਦਾ ਨਾ, ਠੀਕ ਹੈ ਨਾ।
ਹੂੰ, ਆਪਾਂ ਨੂੰ ਤਾਂ ਖਾਸ ਕਰਕੇ।
ਇਹਨਾਂ ਨੂੰ ਕਿੱਥੇ ਯੂਨੀਵਰਸਿਟੀ ਤੱਕ ਮਿਲਦੀਆਂ ਸੀਗੀਆਂ ਤੇ ਉੱਥੇ ਵੀ ਇਹ ਗਲਤ ਕੀਤਾ ਇਹਨਾਂ ਨੇ।
ਹੂੰ
ਅੱਛਾ, ਮੈਂ ਇਹੀ ਗੱਲ ਕਰਦਾ ਸੀ, ਲੋਕਾਂ ਦੇ ਮਾਈਂਡ ਵੇਖੋ ਕਿਵੇਂ ਬਦਲੇ ਜਾਂਦੇ ਆ।
ਹੂੰ, ਚੇਂਜ ਕਰ।
ਜਿੱਤ ਤੁਹਾਡੀ ਹੁਣ ਮੈਂ ਗੱਪ- ਮੁੱਢ ਗੱਲ ਸੀਗੀ ਵੀ ਜੇ ਸਿਆਸਤ ਤੁਸੀਂ ਚਾਹੁੰਦੇ ਆ ਵੀ ਅਸੀਂ ਸਿਆਸਤ 'ਚ ਵੜ ਕੇ ਕੁਛ ਕਰ ਦਿਆਂਗੇ, ਸਿੱਖ ਲੋਕ ਸਿੱਖ ਚਿਹਰੇ ਕਹਿੰਦੇ ਆ, ਜਾਂ ਸੱਚੀ ਸਿੱਖੀ ਨੂੰ ਸਮਰਪਿਤ ਜਿਹੜੇ ਬੰਦੇ ਉਹ ਕਹਿੰਦੇ ਵੀ ਅਸੀਂ ਬਦਲ ਦਿਆਂਗੇ, ਤੁਸੀਂ ਕੁਛ ਨਹੀਂ ਕਰ ਸਕਦੇ, ਟਕੇ ਜਿੰਨੀ ਔਕਾਤ ਨਹੀਂਗੀ ਸਿਆਸਤ ਦੇ ਵਿੱਚ।
ਹੂੰ ਹੂੰ ਹੂੰ। ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਜਿਹੜਾ ਬੰਦਾ ਕਿਸੇ ਦੇ ਹੁਕਮਾਂ ਦੇ ਅੰਡਰ ਉਹ ਕੀ ਕਰ ਦੂਗਾ?
ਹੂੰ।
ਬਦਲਾਅ, ਸਿਸਟਮ ਨੂੰ ਬਦਲਣਾ ਉਹ ਬਾਗੀ ਬੰਦੇ ਕਰ ਸਕਦਾ, ਜਿਹੜਾ ਸ- ਸਮਾਜ ਦਾ ਬਾਗੀ, ਪਰ ਜਿਹੜਾ ਆਪਦੇ ਬਾ- ਅਹ ਖਿਆਲੋਂ ਵੀ ਬਾਗੀ ਹੋਵੇ, ਸੋਚ ਵੀ ਦੀ ਬਾਗੀ, ਉਹ ਕਿਸੇ ਦੇ ਕੰਟਰੋਲ 'ਚ ਨਾ ਹੋਵੇ।
ਹੂੰ ਹੂੰ ਟੋਟਲੀ ਕੰਟਰੋਲ 'ਚ ਨਾ ਹੋਵੇ, ਉਹ ਕਰ ਸਕਦਾ।
ਮਸਲਾ ਕੀ ਵੀ ਸਿਆਸਤ 'ਚ ਵੜ ਕੇ ਕੁਝ ਨਹੀਂ ਬਦਲ ਸਕਦੇ, ਕੁਝ ਨਹੀਂ ਕਰ ਸਕਦੇ।
ਹੂੰ ਹੂੰ
ਪੰਜਾਬ ਵਾਲਿਆਂ ਦੀ ਦਿੱਲੀ ਮੂਹਰੇ ਕੋਈ ਔਕਾਤ ਨਹੀਂ, ਦਿੱਲੀ ਵਾਲਿਆਂ ਦੀ ਅਮਰੀਕਾ, ਬਰਤਾਨੀਆ ਮੂਹਰੇ ਕੋਈ ਔਕਾਤ ਨਹੀਂ।
ਉਹਨਾਂ ਅੱਗੇ ਕੋਈ ਨਹੀਂ। ਹਾਂ, ਸਹੀ ਹੈ ਇਹ ਗੱਲ।
ਤੇ ਗਾਂਹ ਅਗਲੀ ਗੱਲ ਵੀ ਵੇਖੋ ਸਿਸਟਮ ਕੀ ਬਦਲੇ। ਇਹਦਾ ਮਸਲਾ ਇਹ ਨਹੀਂ ਵੀ ਹੁਣੇ ਹੀ ਇਹਨਾਂ ਨੇ ਵੀ ਨਸ਼ੇ ਨੂੰ ਲੈ ਵੀ ਹੁਣ ਬੰਦ ਕਰ ਦੇਣਗੇ ਜਮਾਂ।
ਹਾਂ, ਨਸ਼ਾ ਕਿਵੇਂ ਬੰਦ ਹੋ ਜੂ?
ਇਹ ਬੰਦ ਕਿਵੇਂ ਹੋ ਜਾਊਗਾ ਯਾਰ, ਦੱਸੋ ਯਾਰ।
ਹਾਂ।
ਨਸ਼ਾ ਨੈਟਵਰਕ ਤੁਹਾਡੇ ਨਾਲੋਂ ਪਾਵਰ 'ਚ ਜ਼ਿਆਦਾ ਬੈਠਾ।
ਹੂੰ, ਬਹੁਤ ਤਕੜੇ ਲੈਵਲ 'ਚ।
ਜੇ ਤੁਹਾਡੇ 'ਚ ਜ਼ਿਆਦਾ ਪਾਵਰ 'ਚ ਨਾ ਹੁੰਦਾ ਸਰਕਾਰਾਂ ਨਾਲੋਂ ਤੇ ਨਸ਼ਾ ਆਉਂਦਾ ਕਿਵੇਂ, ਗੈਂਗਸਟਰਵਾਦ ਕਿਵੇਂ ਆਉਂਦਾ? ਉਹ ਤੁਹਾਡੇ ਨਾਲ ਜ਼ਿਆਦਾ ਪਾਵਰ 'ਚ ਬੈਠੇ ਅੱਜ।
ਹੂੰ। ਬਹੁਤ ਤਕੜੇ 'ਚ।
ਨਸ਼ਾ ਕੋਈ ਹੱਟੀ ਚਲਾਉਣ ਵਾਲਾ ਜਾਂ ਦਿਹਾੜੀ ਜਾਣ ਵਾਲਾ ਬੰਦਾ ਥੋੜੀ ਸ਼ੁਰੂ ਕਰਦਾ ਵੇਚਣਾ।
ਹੂੰ, ਤਕੜੇ ਹੀ ਆ।
ਸੋ ਇਹ ਇਹ ਕੀਤਾ ਕਿ ਮੈਂ ਜੋ ਕਹਿਣਾ ਚਾਹੁੰਦਾ ਸੀ ਵੀ ਇਹ ਵੇਖੋ ਕੀ ਕੀ ਬਣਾਇਆ ਵੀ ਹੁਣ ਵੀ ਤਿੰਨਾਂ ਸਾਲਾਂ ਤੋਂ ਐਕਸ਼ਨ ਲਿਆਣਾ ਲੈ ਵੀ ਸਕਦੇ ਸੀ ਪੈਂਤੀ ਤੇ ਹੁਣ ਕੀਤਾ ਵੀ ਉਹ ਬੰਦੇ ਨੂੰ ਇੱਥੇ ਵਾੜਿਆ ਵੀ ਇਹ ਲੋਕ ਉਧਰ ਮਾਈਂਡ ਜਾਵੇ ਹੀ ਨਾ ਵੀ ਇਹ ਕਿਹੜੇ, ਇਹਦਾ ਕੀ ਮਸਲਾ ਸਾਡੇ ਹੁਣ ਤੁਸੀਂ ਇਹ ਤੇ ਪੈਸਾ ਖਰਚੋਗੇ ਸਾਡਾ ਯਾਰ ਪੰਜਾਬ ਦਾ।
ਹੂੰ। ਚੇਂਜ ਕੀਤੇ ਦਿਮਾਗ।
ਵਰਤਾਂਤ ਸਿਰਜਦੇ ਉਹ ਨਾ, ਦਿਮਾਗ ਵੇਖੋ ਕਿਵੇਂ ਕਿਵੇਂ ਘੁਮਾਉਂਦੇ ਆ, ਕਿੱਡੇ ਟੌਪ ਟੌਪ ਦੇ ਮਾਈਂਡ ਦੇ ਅੰਦਰ ਕੰਮ ਕਰੀ ਜਾਂਦੇ ਆ, ਕੰਮ ਕਰੀ।
ਸਿਆਸਤ ਵਾਲੇ। ਹੂੰ, ਨਾਰਮਲ ਬੰਦੇ ਦੀ ਉੱਥੇ। ਹੂੰ
ਸੋ ਇਹ ਮੈਂ ਕਹਿਣਾ ਚਾਹੁੰਦਾ, ਮੇਰੀ ਸੋਚ ਸੀ ਇਹ ਵੀ ਐਂ ਹੋਇਆ ਜੋ ਹੁਣ ਹੋਇਆ। ਅੱਗੇ ਤੁਸੀਂ ਦੱਸ ਦਿਓ ਸਹੀ ਹੈ ਕਿ।
ਹੂੰ।